ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL ਤੇ ਮੈਂ ਤੁਹਾਡਾ ਆਪਣਾ ਰਜੇਸ਼ ਕੁਮਾਰ। ਅੱਜ ਅਸੀਂ ਪਹੁੰਚੇ ਹਾਂ ਰਾਹੋਂ ਰੋਡ, ਹਲਕਾ ਸਾਹਨੇਵਾਲ ਦੇ ਪਿੰਡ ਕੱਕੇ ਧੋਲੇ ਦੇ ਕੋਲ, ਜਿੱਥੇ ਕਿ ਤੁਹਾਨੂੰ ਪੰਜਾਬ ਦੇ ਜੋ ਪਿੰਡ ਨੇ ਉਹਨਾਂ ਦੇ ਹਾਲਾਤ ਦਿਖਾਉਂਦੇ ਆ, ਉਹਨਾਂ ਦੇ ਹਾਲਾਤ ਕੀ ਬਣੇ ਹੋਏ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਉੱਧਰ ਦਿਖਾਇਆ ਜਾਵੇ। ਇਹ ਤੁਸੀਂ ਦੇਖ ਸਕਦੇ ਹੋ, ਆਹ ਪੰਜਾਬ ਦੇ ਪਿੰਡਾਂ ਦਾ ਹਾਲ ਆ, ਜਿੱਥੇ ਕਿ ਰੋਡ ਦੇ ਉੱਪਰ ਇੰਨਾ ਕੂੜਾ ਕਰਕਟ ਸਿੱਟਿਆ ਹੋਇਆ ਵਾ, ਜੋ ਕਿ ਬਿਲਕੁਲ ਹੀ ਗੰਦ ਵਾ। ਜਦ ਕਿ ਇੱਥੇ ਨਾਲ ਹੀ ਇੱਕ ਡੰਪ ਵੀ ਹੈਗਾ ਵਾ, ਜਿੱਥੇ ਕੂੜਾ ਇਕੱਠਾ ਕੀਤਾ ਜਾਂਦਾ। ਪਰ ਕੁਛ ਜਿਹੜੇ ਕਲੋਨੀ ਦੇ ਬੰਦੇ ਨੇ, ਜਿਨ੍ਹਾਂ ਵੱਲੋਂ ਤੰਗ ਕੀਤਾ ਜਾ ਰਿਹਾ ਗਰੀਬ ਬੰਦਿਆਂ ਨੂੰ, ਜਿਨ੍ਹਾਂ ਨੇ ਆਪਣੇ ਕਿਸ਼ਤਾਂ ਤੇ ਆਪਣੇ ਘਰ ਬਣਾਏ ਹੋਏ ਨੇ। ਆਓ ਅਸੀਂ ਉਹਨਾਂ ਨੇ ਜਿਹੜੇ ਘਰ ਬਣਾਏ ਉਹਨਾਂ ਨਾਲ ਗੱਲਾਂ ਵੀ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਵੀ ਕਿਵੇਂ ਉੱਥੇ ਰਹਿੰਦੇ ਆ, ਕਿਵੇਂ ਨਹੀਂ ਰਹਿੰਦੇ ਉਹ। ਸੋ ਇੱਥੇ ਜਿਹੜੇ ਨਗਰ ਵਾਸੀ ਨੇ ਜਾਂ ਪਿੰਡ ਵਾਸੀ ਨੇ, ਜੋ ਕਿ ਆਪਣੇ ਕਿਉਂਕਿ ਪ੍ਰਵਾਸੀ ਲੋਕ ਨੇ, ਜਿਹੜੇ ਕਿਸ਼ਤਾਂ ਤੇ ਮਕਾਨ ਲੈ ਕੇ ਆਪਣਾ ਰਹਿ ਰਹੇ ਨੇ, ਪਰ ਉਹਨਾਂ ਦੀ ਜੋ ਨਜ਼ਰ ਹੈ ਉਹਨਾਂ ਦੀ ਹੈਗੀ ਨਰਕ ਭਰੀ ਜ਼ਿੰਦਗੀ, ਉਹਨਾਂ ਤੁਹਾਨੂੰ ਦਿਖਾਵਾਂਗੇ, ਉਹਨਾਂ ਨਾਲ ਗੱਲ ਵੀ ਕਰਾਂਗੇ ਔਰ ਉਹਨਾਂ ਨਾਲ ਗੱਲ ਕਰਾਂਗੇ। ਜੋ ਵੀ ਇੱਥੇ ਮਹਿਲਾਵਾਂ ਨੇ ਜਾਂ ਕੋਈ ਬੰਦੇ ਇੱਥੇ ਰਹਿ ਰਹੇ ਨੇ, ਜਿਨ੍ਹਾਂ ਦਾ ਘਰ-ਬਾਰ ਹੈਗਾ ਇੱਥੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ, ਕੀ ਨਾਮ ਕੀ ਹੈ ਤੁਹਾਡਾ ਜੀ? ਬੋਲੋ। ਕੀ ਨਾਮ ਕੀ ਹੈ ਜੀ? ਜੀ, ਤੁਸੀਂ ਇੱਥੇ ਰਹਿੰਦੇ ਹੋ, ਕਿਵੇਂ ਉਹਨਾਂ ਨੂੰ ਮਹਿਸੂਸ ਹੋ ਰਿਹਾ ਤੁਹਾਨੂੰ ਇੱਥੇ?
ਐਸੇ ਬਹੁਤ ਖਰਾਬ ਮਹਿਸੂਸ ਹੁੰਦਾ ਪਿਆ ਹੈ। ਐਸੇ ਛੋਟੇ ਛੋਟੇ ਨਿਆਣੇ ਲੈ ਕੇ ਇਤਨੇ ਕੀਚੜ ਵਿੱਚ ਆਉਂਦੇ ਜਾਂਦੇ, ਬਹੁਤ ਸਾਨੂੰ ਪਰੇਸ਼ਾਨੀ ਹੁੰਦੀ ਪਈ ਹੈ।
ਇਹ ਜਿਹੜਾ ਹੁਣ ਇੱਥੇ ਇੱਕ ਟ- ਟਿੱਪਰ ਸਿੱਟਿਆ ਗਿਆ, ਕੂੜੇ ਦਾ ਟਿੱਪਰ ਆ, ਉਹ ਉਸ ਉਸ ਦੇਖਿਆ ਨੀ ਤੁਸੀਂ ਉਹ?
ਇਹ ਇਹ ਸਾਡੇ ਕਿਸ काम का हैगा सर? कोई भी मतलब इससे और भी नुकसान ही हो रहा है, बच्चे कीचड़ ਵਿੱਚ ਬਚ ਜਾਂਦੇ ਆ, आने जाने में बहुत तकलीफ हो रही है ਸਾਨੂੰ।
वो देखो गाड़ी आ रही है और कितना तकलीफ से गाड़ी आ रही है।
ਕਿਵੇਂ ਤੁਸੀਂ ਕਿਸੇ ਅੱਜ ਤੱਕ ਕਿਸੇ ਮੋਤਬਰ ਬੰਦੇ ਨਾਲ ਆਪਣੇ ਗੱਲ ਨਹੀਂ ਕੀਤੀ, ਕੋਈ ਸਰਪੰਚ ਨਾਲ ਜਾਂ ਕਿਸੇ ਹੋਰ ਨਾਲ?
जी, ऐसी सरपंच नाल मतलब ये उधर जाके म- जिसका पानी आ रहा है काका पिंड का, ऐसे जाके बोले थे, पर उन लोगों ने आके और भी करेन लगा के
बोल रहे हैं जितना भी सफाई करो, हम तो जितना भी सफाई करो, लेकिन हम तो तोड़ देंगे, उधर से इधर से आके तोड़ देंगे, जितना भी सफाई कर लो लेकिन तोड़
और भी करेन लगा के तोड़ दिया उन्होंने।
ਇਹ ਨਹੀਂ ਕਹੀ ਇੰਨੀ ਗੱਲ ਤੁਹਾਨੂੰ?
देंगे।
किसने बोला है जी आपको?
वो उधर उधर से बोलते हैं लोग, क्या पता कौन बोलते हैं, इतना तो आदमी को पता नहीं है।
नहीं, आप जो आपके गांव का जो सरपंच है, आपने सरपंच से बात की, उसने क्या जवाब दिया आपको?
सरपंच को तो पता नहीं है, बता सकती है।
जैसे सरपंच के पास नहीं गए थे, ऐसे मतलब मोहल्ले वाले और गए थे हम लोग, तो उन्होंने कहा पैसे आए हुए हैं, ऐसी मतलब उसका कर देंगे, हला भला पानी का निकास बना देंगे, पर कोई हला वाला नहीं होता। और भी क्रेन लगा के उन्होंने तोड़ा देता, जो भी पानी आ जाता था सारा अब सड़क पे आ रहा है, कोई मतलब पानी के दलदल में नहीं जा रहा है। हम लोगों को बहुत परेशानी हो रही है।
ਸੋ ਤੁਸੀਂ ਦੇਖ ਸਕਦੇ ਹੋ ਇੱਥੇ ਇਹ ਤਸਵੀਰਾਂ ਨੇ। ਆਪਾਂ ਹੋਰ ਵੀ ਇੱਥੇ ਮੁਹੱਲਾ ਵਾਸੀ ਇਕੱਠੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ ਆਪਾਂ। ਹਾਂਜੀ ਭਾਈ, ਕੀ ਨਾਮ ਕੀ ਤੁਹਾਡੇ?
मेरा नाम संतोष राय है। मैं यहाँ पर अपना प्लाट लेके यहाँ पर रह रहा हूँ। यहाँ पर काफ़ी हम लोग दो तीन बार सरपंच के पास गए कि यहाँ पर जो दो बड़े बड़े डेयरिया वाले हैं, यहाँ पर वो मानते नहीं है, पर सारी गंदगी इधर ही कर देते हैं। कहते वो तो सरकारी सब क्या जो वो छप्पड़ है उसमें तो पानी जाएगा, हम कुछ नहीं कर सकते उसके लिए।
ਤੇ ਜਿਹੜਾ ਤੁਸੀਂ ਗੱਲ ਕਰਦੇ ਪਏ ਹੋ, ਤੁਸੀਂ ਸਰਪੰਚ ਕੋਲ ਗਏ ਹੋ, ਸਰਪੰਚ ਨੇ ਤੁਹਾਡੀ ਨਹੀਂ ਸੁਣੀ, ਤੁਸੀਂ ਐਮਐਲਏ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਕਦੀ?
अमल का जब सरपंच ही नहीं सुना था, वो कहा जब इतनी बड़ी हस्ती है, कह रहे कि हम यहाँ पर लोकल बंदे हैं, हम हम लोग को सुनवाई होती नहीं, जो लोकल है उनकी सुनवाई होती है।
ਮੇਰੀ ਕਹਿਣ ਦਾ ਮਤਲਬ ਐਮਐਲਏ ਤਾਂ ਸਰਪੰਚ ਤੋਂ ਉੱਪਰ ਹੁੰਦਾ ਨਾ, ਤੁਸੀਂ ਆਪਣੇ ਐਮਐਲਏ ਨਾਲ ਕਦੀ ਗੱਲ ਕੀਤੀ ਆ?
एमएलए से एक दो बंदे लोग किए थे, कह रहे यार कुछ होता नहीं है, क्या करें, जब तक ये कॉलोनी बसे बसेगी नहीं तब तक वो कुछ नहीं, ऐसे ही रहेगा।
ਜਿਹੜਾ ਹੁਣ ਆਹ ਐਡਾ ਵੱਡਾ ਬਿਮਾਰੀ ਦਾ ਘਰ ਇੱਥੇ ਰੱਖਿਆ ਗਿਆ ਵਾ,
बीमारी कह रहे हैं सर, वो ऐसा है कि बीमारी जो बच्चे भी के आने जाने में कितनी दिक्कतें हो रही है, देख लीजिए आप, आपके सामने सब कुछ है। ये राई जो सुड्डा ये मतलब कचड़े फेंके, रात को लिया के डाल दिया, रात के डालने से ले उधर पानी सारे जा रहे हैं। उसमें सरकार ने साफ करने के लिए शायद आठ लाख पाँच लाख रुपए भी दिए, वो पता नहीं पते पैसे कितने गए।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਸਰਕਾਰ ਨੇ ਇਸ ਚੀਜ਼ ਨੂੰ ਸਫਾਈ ਕਰਨ ਵਾਸਤੇ ਪੈਸੇ ਵੀ ਦਿੱਤੇ ਸੀਗੇ।
मैंने सुना कि पैसे ने सरकार को खाते में, सरपंच की खाते में आया इसको साफ करने के लिए, एक दिन दो दिन जैसे भी है वो अपना सिर्फ दिखा के कैश बजा लिए।
ਸਰਪੰਚ ਕੌਣ ਹੈ ਉੱਥੇ, ਕੀ ਨਾਮ ਕੀ ਸਰਪੰਚ ਦਾ?
मैं सरपंच का तो नाम नहीं जानता, बाकी मैं सुना हूँ क्योंकि मैं यहाँ पर हमेशा तो उनके रहता नहीं, मैं भाई ड्यूटी का कमाने खाने वाले बंदे हैं, तो सरपंच के पीछे पीछे कितने दिन दौड़ेंगे।
ਉਹ ਤੁਸੀਂ ਦੇਖ ਸਕਦੇ ਹੋ ਜੋ ਕਿ ਇੱਥੇ ਗੱਲਬਾਤ ਹੋ ਰਹੀ ਸੀਗੀ। ਆਪਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਦੇਖਦੇ ਹਾਂ। ਹਾਂਜੀ ਭਾਈ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਸਾਹਿਲ ਹੈ।
ਕਿਵੇਂ ਦੇਖਦੇ ਹੋ ਜਿਹੜਾ ਇੱਥੇ ਕੂੜਾ ਭਰਿਆ ਹੋਇਆ ਵਾ?
ਇੱਥੇ ਜੋ ਇਹ ਗੰਦਗੀ ਦਾ ਢੇਰ ਲੱਗਿਆ ਹੋਇਆ, ਹੁਣ ਬਾਰਿਸ਼ਾਂ ਦਾ ਟਾਈਮ ਹੈ, ਇੱਕ ਬਿਮਾਰੀ ਦਾ ਘਰ ਬਣ ਚੁੱਕਿਆ ਹੈਗਾ। ਆਉਣ ਵਾਲੇ ਟਾਈਮ ਦੇ ਵਿੱਚ ਇੱਥੇ ਹੋਰ ਬਹੁਤ ਜ਼ਿਆਦਾ ਬਿਮਾਰੀਆਂ ਲੱਗ ਸਕਦੀਆਂ ਨੇ। ਚਿੱਕੜ ਪਿਆ ਹੈਗਾ, ਲੰਘਣ ਵਾਸਤੇ ਰਸਤਾ ਨਹੀਂ ਹੈਗਾ, ਲੋਕਾਂ ਨੂੰ ਆਉਣ ਜਾਣ ਵਾਸਤੇ, ਕੰਮਾਂ ਕਾਰਾਂ 'ਤੇ ਜਾਣ ਵਾਸਤੇ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈਗਾ। ਕੱਲ੍ਹ ਦੀ ਹੀ ਗੱਲ ਹੈ, ਇੱਥੇ ਇੱਕ ਲੇਡੀਜ਼ ਐਕਟਿਵਾ ਦੇ ਉੱਤੇ ਆ ਰਹੀ, ਇੱਥੋਂ ਨਿਕਲਣ ਲੱਗੀ, ਨਾਲ ਦੀ ਨਾਲ ਹੀ ਗਿਰ ਗਈ।
ਤੋਂ ਸ- ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹਦੀ ਨਿਕਾਸੀ ਦਾ ਪ੍ਰਬੰਧ ਕੀਤਾ ਜਾ ਸਕੇ, ਘੱਟੋ ਘੱਟ ਇਹਨੂੰ ਆਰਜੀ ਤੌਰ ਤੇ ਹੀ ਕਰ ਦਿੱਤਾ ਜਾਵੇ।
ਮਾ ਮਾਨ ਸਰਕਾਰ ਵੱਲੋਂ ਕਿਹਾ ਜਾਂਦਾ ਵਾ ਕਿ ਪੰਜਾਬ ਦੇ ਵਿੱਚ ਕਿਸੇ ਨੂੰ ਦੁਖੀ ਨਹੀਂ ਰੱਖਿਆ ਜਾਏਗਾ, ਤੇ ਇਹ ਜਿਹੜਾ ਕੂੜਾ ਇੰਨਾ ਸਿੱਟਿਆ ਹੋਇਆ ਵਾ, ਤੁਸੀਂ ਮਤਲਬ ਕਦੀ ਤੁਹਾਡਾ ਤੁਹਾਡਾ ਪਿੰਡ ਦਾ ਸਰਪੰਚ ਜਾਂ ਕੋਈ ਮੋਹਤਬਰ ਬੰਦੇ ਨਾਲ ਕਦੀ ਕੋਈ ਗੱਲ ਕੀਤੀ ਨਹੀਂ ਆਪ ਜਾ ਕੇ ਕਦੀ?
ਗੱਲਾਂ ਕੀਤੀਆਂ, ਲੇਕਿਨ ਉਹ ਗੱਲਾਂ ਗੱਲਾਂ ਤੱਕ ਹੀ ਰਹਿ ਜਾਂਦੀਆਂ ਨੇ, ਅੱਗੇ ਇਹਦੇ ਉੱਤੇ ਕਦੇ ਵੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ।
ਸੋ ਤੁਹਾਨੂੰ ਦਿਖਾਇਆ ਜਾਏਗਾ ਇੱਥੇ ਜੇ ਦੁਕਾਨਦਾਰ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਦੁਕਾਨਦਾਰਾਂ ਵੱਲੋਂ ਵੀ ਬਹੁਤ ਹੀ ਇਤਰਾਜ਼ ਜਤਾਇਆ ਜਾਂਦਾ ਕਿ ਸਾਡੇ ਕੰਮਕਾਰ ਬਿਲਕੁਲ ਠੱਪ ਹੋ ਚੁੱਕੇ ਨੇ। ਹਾਂਜੀ ਭਾਈ, ਕੀ ਨਾਮ ਕੀ ਤੁਹਾਡਾ ਜੀ?
ਮੇਰਾ ਭਾਜੀ ਨਾਮ ਹੀਰਾ ਜੀ।
ਹਾਂਜੀ, ਇਹ ਤੁਸੀਂ ਕੀ ਕੰਮ ਕਰਦੇ ਹੋ, ਕੀ ਦੁਕਾਨ ਕਾਹਦੀ ਤੁਹਾਡੀ ਉਰੇ, ਤੇ ਕਿਵੇਂ ਦੇਖਦੇ ਹੋ ਜਿਹੜਾ ਇੱਥੇ ਆਹ ਢੇਰ ਲੱਗਾ ਹੋਇਆ ਗੰਦ ਦਾ ਜੋ ਵੀ ਹੈਗਾ?
ਮੇਰਾ ਬਿਲਡਿੰਗ ਦਾ ਕੰਮ ਆ ਜੀ। ਭਾਜੀ ਇਹ ਤੇ ਇਹਦਾ ਬਿਲਕੁਲ ਹੀ ਦੁਕਾਨਦਾਰ ਦਾ ਭੱਠਾ ਬਿਠਾ ਕੇ ਰੱਖਣ ਵਾਲਾ ਕੰਮ ਆ ਜੀ। ਇੱਥੇ ਇੱਦਾਂ ਇੱਦਾਂ ਦਾ ਟਾਈਮ ਹੋ ਗਿਆ, ਬੋਹਣੀ ਕਰਕੇ ਨਹੀਂ ਜਾ ਸਕਦੇ ਜੀ, ਸਵੇਰ ਤੋਂ ਸ਼ਾਮ ਤੱਕ ਬੈਠੇ ਰਹਿੰਦੇ ਹਾਂ।
ਸਰਕਾਰ ਵੱਲੋਂ ਤਾਂ ਕਿਹਾ ਜਾਂਦਾ ਵਾ ਕਿਸੇ ਵਪਾਰੀ ਵਪਾਰੀ ਨੂੰ ਵੀ ਨਹੀਂ ਦੁਖੀ ਕੀਤਾ ਜਾਏਗਾ, ਹਰ ਸਾਰੇ ਕੰਮ ਉਹਨਾਂ ਦੇ ਹੱਲ ਕੀਤੇ ਜਾਣਗੇ, ਪਰ ਕਿਵੇਂ ਦੇਖਦੇ ਹੋ ਕਿ ਸਰਕਾਰ ਵੱਲੋਂ ਤਾਂ ਇਸ ਚੀਜ਼ ਤੁਸੀਂ ਆਹ ਕੂੜਾ ਸਿੱਟਿਆ ਗਿਆ ਵਾ, ਤੁਸੀਂ ਉਹ ਜੋ ਕੂੜਾ ਸਿੱਟਿਆ ਤੁਸੀਂ ਆਪ ਸੀਗੇ ਨਹੀਂ ਉਰੇ,
रात को फेंके, रात को
ਸਰ ਰਾਤ ਨੂੰ ਸੁੱਟ ਕੇ ਗਏ ਆ ਜੀ ਇਹ।
ਤੇ ਤੁਸੀਂ ਫਿਰ ਗੱਲ ਨਹੀਂ ਕੀਤੀ ਕਿਸੇ ਬੰਦੇ ਨਾਲ ਜਾ ਕੇ, ਮੋਹਤਬਰ ਬੰਦੇ ਨਾਲ?
फेंके, रात को
ਸਰ ਸਾਨੂੰ ਪਤਾ ਹੀ ਨਹੀਂ ਕਿਹਨੇ ਸੁੱਟਿਆ ਜੀ। ਕੋਈ ਕਿਸੇ ਨਾਲ ਜਾਂ ਕੋਈ ਕਿਸੇ ਨਾਲ, ਜਿਹਨਾਂ ਨਾਲ ਵਾਲਾ ਮੈਨੂੰ ਕਿਹਨੂੰ ਪੁੱਛਦਾ ਵਾ।
ਸੋ ਤੁਸੀਂ ਦੇਖ ਸਕਦੇ ਹੋ ਦੁਕਾਨਦਾਰ ਆ ਜੋ ਕਿ ਇਹ ਵੀ ਬਹੁਤ ਦੁਖੀ ਨੇ। ਇਹਨਾਂ ਵੱਲੋਂ ਦੱਸਿਆ ਜਾਂਦਾ ਕਿ ਇਹ ਜਿਹੜਾ ਕੂੜਾ ਹੈਗਾ ਟਿੱਪਰ ਜਿਹੜਾ ਕੂੜੇ ਸਿੱਟਿਆ ਗਿਆ ਵਾ, ਇਹ ਰਾਤ ਦੇ ਟਾਈਮ ਸਿੱਟਿਆ ਗਿਆ ਵਾ। ਅੱਗੇ ਹੁਣ ਗੱਲ ਕਰਦੇ ਹਾਂ ਆਪਾਂ ਇੱਥੇ ਦੇ ਪਿੰਡ ਦੇ ਸਰਪੰਚ ਨਾਲ ਵੀ ਗੱਲ ਕਰਾਂਗੇ ਤੇ ਐਮ ਐਲ ਏ ਸਾਹਿਬ ਨਾਲ ਵੀ ਗੱਲ ਕਰਾਂਗੇ, ਉਹ ਕੀ ਕਹਿੰਦੇ ਨੇ। ਭਾਈ ਤੁਹਾਡਾ
ਭਾਈ ਮੇਰਾ ਨਾਮ ਅਜਰੂਦੀਨ ਹੈ।
ਕੀ ਹੋਇਆ ਜਿਹੜਾ ਤੁਸੀਂ ਇੱਥੇ ਹੋ?
ਭਾਈ ਮੈਂ ਨਵਾਂ ਨਵਾਂ ਹੈ ਨਾ ਇਸ ਮੁਹੱਲੇ 'ਚ ਆਪਣਾ ਪਲਾਟ ਬਣਾਇਆ ਹੈ ਤੇ ਮੈਂ ਪਾਣੀ ਤੋਂ ਬਹੁਤ ਜ਼ਿਆਦਾ ਦੁਖੀ ਹਾਂ। ਦੇਖੋ ਇਸ ਮੁਹੱਲੇ ਦਾ ਇੰਨਾ ਬੁਰਾ ਹਾਲ ਆ ਕਿ ਇੰਨਾ ਜ਼ਿਆਦਾ ਇਸ ਮੁਹੱਲੇ ਦਾ ਨਾਲ ਦੇ ਮੁਹੱਲੇ ਦਾ ਪਾਣੀ ਆਉਂਦਾ ਹੈ ਕਿ ਉਹਦੇ ਕਰਕੇ ਸਾਰੇ ਸਾਡੇ ਕਲੋਨੀ 'ਚ ਸਾਰਾ ਪਾਣੀ ਭਰਿਆ ਪਿਆ ਹੈ। ਤੇ ਨਾਲੇ ਉਹ ਹੁਣ ਮੈਂ ਆ ਰਿਹਾ ਸੀ, ਹੁਣੇ ਮੈਂ ਗਿਰਿਆ ਆ, ਦੇਖੋ ਮੇਰੇ ਸਾਰੇ ਕੱਪੜੇ ਖਰਾਬ ਹੋ ਗਏ ਆ। ਨਾਲੇ ਪਲੱਸ ਸਾਰੇ ਮੁਹੱਲੇ ਵਾਲੇ ਇੰਨੇ ਦੁਖੀ ਆ ਨਾ ਕਿ ਅਸੀਂ ਤਾਂ ਆਪਣਾ ਆਹ ਸੋਚ ਰਹੇ ਹਾਂ ਕਿ ਥੋੜ੍ਹੇ ਦਿਨਾਂ ਬਾਅਦ ਆਪਣਾ ਆਪਣਾ ਪਲਾਟ ਵੇਚ ਕੇ ਨਾ ਕਿਤੇ ਹੋਰ ਲੈ ਲਈਏ ਹੁਣ, ਕਿਉਂਕਿ ਹੁਣ ਇਹ ਪਾਣੀ ਦਾ ਕੋਈ ਸਮੱਸਿਆ ਨਹੀਂ ਹੈਗਾ, ਕੋਈ ਸਰਪੰਚ ਨਹੀਂ, ਕੋਈ ਕੌਂਸਲਰ ਨਹੀਂ, ਕੋਈ ਕੁਛ ਨਹੀਂ। ਅਸੀਂ ਕਿਸੇ ਕੋਲ ਵੀ ਜਾਂਦੇ ਹਾਂ, ਕੋਈ ਸੁਣਵਾਈ ਨਹੀਂ ਹੁੰਦੀ ਸਾਡੀ ਤੇ ਅਸੀਂ ਇਹ ਚੀਜ਼ ਤੋਂ ਬਹੁਤ ਜ਼ਿਆਦਾ ਦੁਖੀ ਹੋ ਗਏ ਹੋਏ ਹਾਂ। ਹੁਣ ਅਸੀਂ ਤਾਂ ਇਹੀ ਸੋਚ ਰਹੇ ਹਾਂ ਕਿ ਲਾਸਟ 'ਚ ਹਾਰ ਹਾਰ ਕੇ ਅਸੀਂ ਆਪਣਾ ਪਲਾਟ ਵੇਚ ਕੇ ਕਿਤੇ ਹੋਰ ਲੈ ਲਈਏ ਤੇ ਬਹੁਤ ਜ਼ਿਆਦਾ ਪਰੇਸ਼ਾਨ ਹਾਂ ਅਸੀਂ। ਗੌ- ਸਰਕਾਰ ਤੋਂ ਇਹੀ ਅਪੀਲ ਕਰਦੇ ਹਾਂ ਇਹਦਾ ਹੱਲ ਕਰਾਵੇ ਜਲਦੀ ਤੋਂ ਜਲਦੀ, ਨਹੀਂ ਤਾਂ ਅੱਗੇ ਵੋਟਾਂ ਆ ਰਹੀਆਂ, ਫਿਰ ਵੋਟਾਂ ਵੇਲੇ ਆਪਾਂ ਕਿਸੇ ਨੂੰ ਵੋਟ ਨਹੀਂ ਪਾਵਾਂਗੇ ਫਿਰ।
ਤੁਸੀਂ ਕਦੀ ਐਮ ਐਲ ਏ ਵਾਰ ਨਾਲ ਸਰਪੰਚ ਨਾਲ ਗੱਲ ਕੀਤੀ ਕਦੀ ਜਾ ਕੇ ਤੁਸੀਂ?
ਭਾਈ ਕੀਤੀ ਆ, ਉਹ ਆਉਂਦੇ ਆ ਦੇਖ ਕੇ ਚੱਲ ਜਾਂਦੇ ਆ, ਕੁਛ ਕਰਦੇ ਨਹੀਂ ਹੈਗੇ। ਤਾਂ ਆਉਂਦੇ ਆ ਥੋੜ੍ਹਾ ਬਹੁਤ ਦੇਖ ਕੇ ਚੱਲ ਜਾਂਦੇ ਆ, ਉਹ 'ਚ ਕੋਈ ਸੁਣਵਾਈ ਨਹੀਂ ਹੁੰਦੀ, ਫਿਰ ਉਹੀ ਉਹੀ ਰੌਲਾ ਰੱਪਾ ਹੁੰਦਾ ਹਮੇਸ਼ਾ।
ਤੇ ਜਿਵੇਂ ਗੰਦ ਦਾ ਢੇਰ ਸਿੱਟਿਆ ਹੋਇਆ, ਉਹ ਤਾਂ ਨਿਰਾ ਬਿਮਾਰੀ ਦਾ ਘਰ ਹੈ, ਕਿਵੇਂ ਦੇਖਦੇ ਹੋ ਤੁਸੀਂ?
ਭਾਈ ਹੁਣ ਕੀ ਕਰੀਏ, ਮਜਬੂਰੀ ਆ, ਹੁਣ ਤਾਂ ਰਹਿਣਾ ਪੈਂਦਾ। ਕਿਸ਼ਤਾਂ ਦੇ ਪਲਾਟ ਲੈ ਕੇ ਅਸੀਂ ਕੰਮ ਕਰ ਰਹੇ ਹਾਂ ਆਪਣਾ। ਹੁਣ ਦੇਖੋ ਜੇ ਨਹੀਂ ਵੀ ਰਹੀਏ ਤਾਂ ਫਿਰ ਕਿਰਾਏ 'ਤੇ ਤੁਹਾਨੂੰ ਪਤਾ ਹੀ ਆ, ਔਖਾ ਹੁੰਦਾ ਹੈ। ਹੁਣ ਤਾਂ ਬਹੁਤ ਜ਼ਿਆਦਾ ਦਿੱਕਤ ਆ। ਅਸੀਂ ਤਾਂ ਹੁਣ ਇਹੀ ਹੈ ਕਿ ਸਾਰੇ ਇਕੱਠੇ ਹੋ ਕੇ ਜਾਵਾਂਗੇ ਐਮ ਐਲ ਏ ਸਾਹਿਬ ਕੋਲ, ਦੇਖਦੇ ਹਾਂ ਕੀ ਕਰੂਗੇ ਉਹ।
ਸੋ ਤੁਸੀਂ ਦੇਖ ਸਕਦੇ ਹੋ ਜੋ ਐਮਐਲਏ ਸਾਹਿਬ ਨੇ ਆਪਣੇ ਹਰਦੀਪ ਸਿੰਘ ਮੁੰਡਿਆ ਜੀ। ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਰਜੇਸ਼ ਵਰਮਾ ਗੱਲ ਕਰ ਰਿਹਾ AMBEDKAR MISSION NEWS CHANNEL ਤੋਂ ਜੀ। ਅਹ ਸਰ, ਅਸੀਂ ਖੜੇ ਸੀਗੇ ਇੱਥੇ ਕੱਕੇ ਪਿੰਡ ਖੜੇ ਸੀਗੇ, ਉੱਥੇ ਨਾ ਕਿ ਬਹੁਤ ਜ਼ਿਆਦਾ ਮਾੜਾ ਹਾਲ ਆ ਕਲੋਨੀਆਂ ਦਾ। ਸਰਪੰਚ ਕੋ ਵੀ ਮੈਂ- ਇੱਥੇ ਨਾ ਕੂੜੇ ਦੇ ਟਿੱਪਰ ਸਿੱਟੇ ਹੋਏ ਜੀ, ਵੀ ਜਿਹੜਾ ਆਪਾਂ ਕੂੜਾ ਡੰਪ ਸਿੱਟਦੇ ਆ ਨਾ ਜਾ ਕੇ। ਨਹੀਂ ਸਰ, ਅੱਗੇ ਵੀ। ਸੋ ਤੁਸੀਂ ਦੇਖ ਸਕਦੇ ਹੋ ਐਮਐਲਏ ਸਾਹਿਬ ਨੇ ਜ਼ਿਆਦਾ ਗੱਲ ਨਹੀਂ ਕੀਤੀ ਹੈਗੀ, ਉਹਨਾਂ ਨੇ ਫੋਨ ਕੱਟ ਕਰ ਦਿੱਤਾ ਗਿਆ। ਹੁਣ ਸਰਪੰਚ ਨਾਲ ਵੀ ਗੱਲ ਕਰਾਂਗੇ ਜੀ।